ਮਸਲਾ ਕੀ ਹੈ ਇੱਥੇ ਜੀ?
ਇਹ ਜੀ ਸ਼ਗੁਨ ਇਨਕਲੇਵ ਨਾਮ ਦੀ ਸੁਸਾਇਟੀ ਹੈਗੀ ਆ ਤੇ ਇੱਥੇ ਇਹਨਾਂ ਨੇ ਸੁਸਾਇਟੀ ਵਾਲਿਆਂ ਨੇ ਆਪਣੀ ਹੀ ਮਰਜ਼ੀ ਦੇ ਨਾਲ ਇੱਥੇ ਪਾਈਪ ਪਵਾ ਲਿੱਤਾ। ਆਪਣੇ ਹੀ ਤਿੰਨ ਇੰਚੀ ਇਹਨਾਂ ਨੇ ਪਾਈਪ ਕੀਤਾ ਹੋਇਆ ਹੈ, ਜਦ ਕਿ ਜਿਹੜੀ ਸ਼ਗੁਨ ਇਨਕਲੇਵ ਸੁਸਾਇਟੀ ਹੈਗੀ ਪ੍ਰਾਈਵੇਟ ਹੈਗੀ ਹੈ ਤੇ ਇਹ ਸਾਡੇ ਕਮੇਟੀ ਦੇ ਅੰਡਰ ਨਹੀਂ ਹੈਗੀ, ਤੇ ਅੱਜ ਅਸੀਂ ਫਿਰ ਉਹ ਕੰਮ ਰੁਕਵਾਉਣ ਆਏ ਹੋਏ ਹਾਂ।
ਅੱਛਾ ਅੱਛਾ, ਜੋ ਇਹਨਾਂ ਨੇ ਹੁਣ ਤੋੜ ਭੰਨ ਕੀਤੀ, ਇਹਨਾਂ ਖਿਲਾਫ ਕੋਈ ਕ- ਕਾਰਵਾਈ ਵੀ ਹੋਏਗੀ ਜੀ?
ਦੇਖੋ, ਕਾਰਵਾਈ ਵੀ ਜ਼ਰੂਰ ਹੋਏਗੀ, ਕਿਉਂਕਿ ਇਹਨਾਂ ਨੇ ਇਲੀਗਲ ਕੰਮ ਕੀਤਾ ਹੋਇਆ, ਤਾਂ ਕਾਰਵਾਈ ਜੋ ਇਹਨਾਂ ਦੇ ਉੱਤੇ ਬਣਦੀ ਹੋਏਗੀ ਉਹ ਜ਼ਰੂਰ ਹੋਏਗੀ।
ਕੋਈ ਪੁਲਿਸ ਕੰਪਲੇਂਟ ਵਗੈਰਾ ਕਰ ਰਹੇ ਜੀ ਤੁਸੀਂ?
ਦੇਖੋ, ਹਾਲੇ ਤੱਕ ਤਾਂ ਅਸੀਂ ਇਹਨਾਂ ਦੇ ਨਾਲ ਗੱਲ ਕਰ ਰਹੇ ਹਾਂ, ਸਮ ਅਸੀਂ ਸਮਝ ਰਹੇ ਹਾਂ ਵੀ ਆਖਿਰਕਾਰ ਮਸਲਾ ਕੀ ਕੀਤਾ, ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਇੱਦਾਂ ਕਿਉਂ ਕੀਤਾ ਹੈ, ਤੇ ਜੋ ਹੋਏਗਾ ਅਸੀਂ ਇਹਨਾਂ ਦਾ ਲੀਗਲ ਪ੍ਰੋਸੈਸ ਪਵਾਉਣ ਦੀ ਵੀ ਛੇਤੀ ਛੇਤੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਾਣੀ ਦੀ ਕਿੱਲਤ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਝੱਲਣੀ ਪੈ ਰਹੀ ਆ, ਤੇ ਉਹਦੇ ਕਰਕੇ ਹੁਣ ਇਹਨਾਂ ਦਾ ਲੀਗਲ ਪ੍ਰੋਸੈਸ ਦੇ ਆਧਾਰ ਤੇ ਮੰਡੇ ਨੂੰ ਅਸੀਂ ਕੰਮ ਕਰਾਵਾਂਗੇ।
ਇਹ ਕਲੋਨੀ ਵਾਲਿਆਂ ਦਾ ਦੋਸ਼ ਹੈ ਜੀ, ਨਾਲ ਖੜੇ ਆ, ਇਹ ਕਹਿੰਦੇ ਕਿ ਸਾਡੇ ਉੱਧਰ ਪਾਣੀ ਨਹੀਂ ਆਉਂਦਾ ਨਾ, ਤਿੰਨ ਇੰਚੀ ਪਾਈਪ ਪਾ ਲਿਆ, ਸਾਡੇ ਬਿਲਕੁਲ ਪਾਣੀ ਨਹੀਂ ਆਏਗਾ।
ਉਹੀ ਗੱਲ ਅਸੀਂ ਕਹਿ ਰਹੇ ਹਾਂ ਨਾ ਕਿ ਜੀ ਇਹਨਾਂ ਨੇ ਮਤਲਬ ਪਰਮਿਸ਼ਨ ਨਹੀਂ ਲਿੱਤੀ ਹੈਗੀ ਕਿਸੇ ਵੀ ਤਰ੍ਹਾਂ ਦੀ, ਤੇ ਇਹਨਾਂ ਨੇ ਆਪਣੀ ਹੀ ਮਰਜ਼ੀ ਦੇ ਨਾਲ ਇੱਥੇ ਪਾਈਪ ਪਾ ਲਿੱਤੇ ਗਏ ਸੀਗੇ।
ਜਾਂ
ਤੇ ਹੁਣ ਇਹਨਾਂ ਨੂੰ ਜਿੱਦਾਂ ਪਾਣੀ ਦੀ ਇੰਨੀ ਦਿੱਕਤ ਆ ਰਹੀ ਹੈ, ਤਾਂ ਆਪਾਂ ਹੁਣ ਕਿਹਾ ਹੋਇਆ ਕਮੇਟੀ ਦੇ ਵੱਲੋਂ ਵੀ ਕਿ ਪੰਜ ਛੇ ਟੈਂਕਰ ਪਾਣੀ ਦੇ ਇੱਥੇ ਭਿਜਵਾਏ ਜਾਣ।
ਇਹ ਜੋ ਬਿਲਡਰ ਨੇ ਇੱਥੇ ਕਲੋਨੀ ਬਣਾਈ ਆ, ਅਨਲੀਗਲ ਬਣਾਈ ਜਾਂ ਜਿੱਦਾਂ ਮਰਜ਼ੀ ਗੈਰ ਕਾਨੂੰਨੀ ਤੌਰ ਤੇ ਬਣਾਈ, ਇਹਦੇ ਖਿਲਾਫ ਵੀ ਕੋਈ ਕਾਰਵਾਈ ਕਰੋ ਤੁਸੀਂ ਆਪਣੀ ਕਮ-
ਬਿਲਕੁਲ ਕਰਨੀ ਚਾਹੀਦੀ ਹੈ। ਇਹ ਬੇ- ਲੋ- ਜਿਹੜੇ ਬਿਲਡਰ ਇੱਥੇ ਆਉਂਦੇ ਨੇ, ਸੁਸਾਇਟੀਆਂ ਬਣਾ ਜਾਂਦੇ ਹੁੰਦੇ ਨੇ ਪ੍ਰਾਈਵੇਟ, ਉਹ ਕਮੇਟੀਆਂ ਨੂੰ ਹੈਂਡਓਵਰ ਕਰਕੇ ਨਹੀਂ ਜਾ ਰਹੇ ਹੈਗੇ। ਜਿਹੜੇ ਇੱਥੇ ਲੋਕ ਰਹਿੰਦੇ ਨੇ, ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹਨਾਂ ਬਾਰੇ ਇਹਨਾਂ ਬਾਰੇ ਕੋਈ ਮਤਾ ਮੁਤਾ ਪਾਉਂਗੇ ਤੁਸੀਂ ਆਪਣੀ?
ਬਿਲਕੁਲ ਜੀ, ਮੈਂ ਇਹ ਚੀਜ਼ ਦਾ ਬਿਲਕੁਲ ਮਤਾ ਪਾਉਂਗੀ। ਇੱਕ ਮੇਰੀ ਆਹ ਸ਼ਗੁਨ ਐਨਕਲੇਵ ਦੀ ਸੁਸਾਇਟੀ ਹੈਗੀ, ਇੱਕ ਮੇਰੀ ਆਸਥਾ ਮੇਰੇ ਹੀ ਵਾਰਡ ਦੇ ਵਿੱਚ ਪੈ ਰਹੀ ਹੈ, ਤੇ ਮੈਂ ਉਹਦਾ ਵੀ ਮਤਾ ਪਾਣਾ ਹੈ। ਉਹ ਵੀ ਸੁਸਾਇਟੀ ਜਿਹੜੀ ਹੈਗੀ ਹੈ, ਬਿਲਡਰ ਆਉਂਦੇ ਨੇ, ਬਣਾਉਂਦੇ ਨੇ ਸੁਸਾਇਟੀਆਂ ਨੂੰ, ਬਣਾ ਕੇ ਇੱਥੋਂ ਚਲੇ ਜਾਂਦੇ ਨੇ। ਉਹ ਇਹ ਨਹੀਂ ਦੇਖਦੇ ਹੈਗੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਕੰਮ ਕਰੀਏ, ਤੇ ਉਹ ਪਾਣੀ ਦੇ ਲਈ ਫਿਰ ਪਾਣੀ ਚਾਹੇ ਉਹ ਸੀਵਰੇਜ ਦੀ ਦਿੱਕਤ, ਉਹ ਫਿਰ ਲੋਕਾਂ ਨੂੰ ਝੱਲਣੀ ਪੈ ਰਹੀ ਹੈ, ਤੇ ਇਹਦਾ ਮਤਾ ਹੁਣ ਪਊਗਾ ਇਸ ਚੀਜ਼ ਦਾ।
ਤੇ ਇਹ ਤੁਸੀਂ ਦੇਖਿਆ ਹੋਣਾ ਕਿ ਜਿੱਦਾਂ ਹੁਣ ਕ- ਪਿਛਲੇ ਵੀਹ ਸਾਲ ਅਕਾਲੀ ਦਲ ਦੀ ਰਹੀ ਆ ਅ, ਇੱਥੇ ਕਮੇਟੀ, ਉਹਨਾਂ ਵੱਲੋਂ ਘਪਲੇ ਹੋਏ ਆ ਜੀ ਇੱਥੇ?
ਵੀਰ ਜੀ ਦੇਖੋ, ਮੈਂ ਤਾਂ ਇਹੀ ਗੱਲ ਕਹੂੰਗੀ ਕਿ ਉਹਨਾਂ ਨੇ ਹੀ ਕਿਹਾ ਸੀਗਾ, ਉਹਨਾਂ ਦੀ ਖੁਦ ਦੀ ਸਟੇਟਮੈਂਟ ਨੇ, ਤੁਸੀਂ ਪਿੱਛੋਂ ਕਢਵਾ ਕੇ ਦੇਖੋਗੇ, ਉਹ ਤਾਂ ਇਹੀ ਗੱਲਾਂ ਕਹਿੰਦੇ ਨੇ ਕਿ ਬਲਟਾਣਾ ਅਸੀਂ ਬਣਾ ਵਸਾਇਆ ਹੈਗਾ, ਤੇ ਜੇ ਬਲਟਾਣਾ ਉਹਨਾਂ ਨੇ ਵਸਾਇਆ ਤਾਂ ਕਿੱਤਾ ਕਰਿਆ ਵੀ ਉਹਨਾਂ ਦਾ ਹੀ ਹੋਣਾ।
ਇਹ ਗਲਤ ਕੰਮ ਉਹਨਾਂ ਦੇ ਕੀਤੇ ਆ।
ਗਲਤ ਉਹਨਾਂ ਉਹਨਾਂ ਦੇ ਗਲਤ ਕੰਮ ਕੀਤੇ ਹੋਏ ਹੈਗੇ ਨੇ। ਇੱਥੇ ਦੇਖੋ ਜੀ, ਹੁਣ ਬਰਸਾਤਾਂ ਦਾ ਟਾਈਮ ਆਉਣ ਵਾਲਾ, ਤੇ ਤੁਸੀਂ ਦੇਖਿਓ ਇੱਥੇ ਸੁਸਾਇਟੀਆਂ ਦੇ ਵਿੱਚ ਆ ਕੇ ਲੋਕਾਂ ਦੇ ਫਰਨੀਚਰ ਖਰਾਬ ਹੁੰਦੇ ਨੇ, ਪਾਣੀ ਕਿੰਨਾ ਕਿੰਨੇ ਫੁੱਟ ਭਰਦਾ।
ਜਿੱਦਾਂ ਹੀ ਹੁਣ ਲੋਕਾਂ ਨਾਲ ਮੈਂ ਗੱਲ ਕੀਤੀ ਹੈ, ਕਹਿੰਦੇ ਵੀ ਬਰਸਾਤ ਦੇ ਦਿਨਾਂ 'ਚ ਸਾਡਾ ਗੋਡਾ ਗੋਡਾ ਪਾਣੀ ਭਰ ਜਾਂਦਾ। ਇਹਨਾਂ ਦਾ ਜਿਹੜਾ ਪਾਣੀ ਦੀ ਪ੍ਰੋਬਲਮ ਆ, ਉਹ ਇਹਦੇ ਨਾਲ ਤਾਂ ਹੱਲ ਹੋਣੀ ਨਹੀਂ, ਇਹਦੇ ਵਾਸਤੇ ਕੋਈ ਪਾਈਪ ਪੂਪ ਅਲੱਗ?
ਇਹ ਤਾਂ ਪੀਣ ਵਾਲਾ ਪਾਣੀ।
ਇਹਦੇ ਲਈ ਵੀ ਜੀ ਹੱਲ ਹੋਣਾ। ਮੈਂ ਇਹਦੇ ਲਈ ਵੀ ਉਹੀ ਗੱਲ ਕਹਿ ਰਹੀ ਹਾਂ ਕਿ ਹੁਣ ਅਸੀਂ ਦੇਖੋ ਨਵੇਂ ਸਾਨੂੰ ਲੋਕਾਂ ਨੇ ਆਪਣਾ ਇੱਕ ਵਿਸ਼ਵਾਸ ਦੇ ਨਾਲ ਸਾਨੂੰ ਚੁਣਿਆ ਹੈ, ਜਿਨ੍ਹਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਮੁਸੀਬਤਾਂ ਹੈਗੀਆਂ ਨੇ ਉਹ ਜਲਦੀ ਤੋਂ ਜਲਦੀ ਅਸੀਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ, ਵੀ ਜਿਹੜਾ ਇਹਨਾਂ ਨੂੰ ਬਰਸਾਤੀ ਪਾਣੀ ਦੇ ਉੱਤੋਂ ਇੰਨਾ ਪਾਣੀ ਇਕੱਠਾ ਹੁੰਦਾ ਹੈ, ਉਹਦੇ ਲਈ ਵੀ ਨਵੇਂ ਤੋਂ ਨਵੇਂ ਜਿਹੜੇ ਪਾਈਪ ਪੈਣੇ ਹੈਗੇ ਨੇ, ਛੇਤੀ ਤੋਂ ਛੇਤੀ ਕੰਮ ਕਰਾਵਾਂਗੇ।
ਕਿਉਂਕਿ ਅਗਲੇ ਮਹੀਨੇ ਤਕਰੀਬਨ ਬਰਸਾਤਾਂ ਦੋ ਮਹੀਨੇ ਤੱਕ ਸ਼ੁਰੂ ਹੋ ਜਾਣੀਆਂ, ਪਿਛਲੇ ਕਈ ਸਾਲਾਂ ਤੋਂ ਇਹ ਨਰਕ ਝੇਲਦੇ ਆ ਰਹੇ ਆ, ਤਾਂ ਇਹ ਵਿਸ਼ਵਾਸ ਕਰ ਸਕਦੇ ਦੋ ਮਹੀਨਿਆਂ ਦੇ ਅੰਦਰ ਅੰਦਰ ਇਹਨਾਂ ਦਾ ਹੱਲ ਹੋ ਜਾਊਗਾ ਕੋਈ?
ਬਿਲਕੁਲ ਜੀ, ਬਿਲਕੁਲ ਸਹੀ। ਮੈਂ ਦੇਖੋ ਜੀ, ਮੈਂ ਤੁਹਾਨੂੰ ਐਵੇਂ ਗੱਲ ਕਹਾਂ, ਮੈਂ ਸਮਾਂ ਬਿਲਕੁਲ ਨਹੀਂ ਦੇ ਰਹੀ, ਪਰ ਕਿਆ ਪਤਾ ਦੋ ਮਹੀਨੇ ਤੋਂ ਪਹਿਲਾਂ ਹੀ ਕਰਵਾਉਣ ਦੀ ਕੋਸ਼ਿਸ਼ ਕਰ ਲਾਂ ਜਾਂ ਹੋ ਸਕਦਾ ਦੋ ਮਹੀਨੇ ਤੋਂ ਥੋੜ੍ਹਾ ਜ਼ਿਆਦਾ ਸਮਾਂ ਲੱਗ ਜੇ, ਪਰ ਮੈਨੂੰ ਇੰਨਾ ਮੈਂ ਆਸ਼ਵਾਸਨ ਜ਼ਰੂਰ ਦਵਾਉਂਗੀ ਕਿ ਇਹਨੂੰ ਛੇਤੀ ਤੋਂ ਛੇਤੀ ਕਰਵਾਉਣ ਦੀ ਮੈਂ ਕੋਸ਼ਿਸ਼ ਕਰੂੰਗੀ।
ਪਰ ਇਹ ਕਮੇਟੀ ਦਾ ਪੈਸਾ ਖਰਚਣ ਦੀ ਬਜਾਏ ਤੁਹਾਨੂੰ ਬਿਲਡਰਾਂ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਕਿਤੇ ਨਾ ਕਿਤੇ।
ਬਿਲਕੁਲ ਜੀ, ਮੈਂ ਹੁਣ ਇਸ ਚੀਜ਼ ਦਾ ਹੀ ਆਵਾਜ਼ ਉਠਾਉਂਗੀ ਇਸ ਚੀਜ਼ ਦੇ ਲਈ, ਜਿਹੜੇ ਬਿਲਡਰ ਇੱਥੇ ਆ ਕੇ ਇੱਥੇ ਪ੍ਰਾਈਵੇਟ ਕਲੋਨੀਆਂ ਬਣਾਉਂਦੇ ਨੇ ਔਰ ਸਾਡੀ ਜਿਹੜੀ ਆਮ ਜਨਤਾ ਹੈਗੀ ਉਹਨੂੰ ਸਹੂਲਤ ਨਹੀਂ ਦੇ ਸਕਦੇ, ਉਹਨਾਂ ਦੇ ਉੱਤੇ ਵੀ ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਰਵਾਈ ਜਾਊਗੀ।
ਸਤਿ ਸ਼੍ਰੀ ਅਕਾਲ ਜੀ, ਆਪਾਂ ਇਸ ਟਾਈਮ ਬਲਟਾਣਾ ਖੜ੍ਹੇ ਹਾਂ। ਇੱਥੇ ਸ਼ਗੁਨ ਇਨਕਲੇਵ ਕਰਕੇ ਇੱਕ ਸੁਸਾਇਟੀ ਹੈਗੀ ਹੈ, ਸ਼ਗੁਨ ਹੈਗੀ ਹੈ। ਇਹਨਾਂ ਦਾ ਇਹ ਦੋ- ਇੱਥੇ ਜਿਹੜੇ ਕਲੋਨੀ ਵਾਸੀ ਇਹਨਾਂ ਦਾ ਦੋਸ਼ ਆ ਕਿ ਇੱਥੇ ਇਸ ਕਲੋਨੀ ਵੱਲੋਂ ਇੱਕ ਜਿਹੜਾ ਹੈਗਾ ਗੈਰ ਕਾਨੂੰਨੀ ਤੌਰ ਤੇ ਜਿਹੜਾ ਹੈਗਾ ਕਨੈਕਸ਼ਨ ਜੋੜ ਲਿਆ ਗਿਆ ਪਾਣੀ ਦਾ। ਇਹਨਾਂ ਦਾ ਕਹਿਣਾ ਹੈ ਕਿ ਤਿੰਨ ਇੰਚੀ ਵੱਡਾ ਜਿਹੜਾ ਪਾਈਪ ਜੋੜਨ ਕਰਕੇ ਉਹਨਾਂ ਦੇ ਵੱਲ ਜਿਹੜਾ ਪਾਣੀ ਬਿਲਕੁਲ ਨਹੀਂ ਜਾ ਰਿਹਾ। ਆਪਾਂ ਗੱਲ ਕਰਦੇ ਇੱਥੇ ਸ- ਅ, ਕਲੋਨੀ ਦੇ ਕੁਝ ਬੰਦੇ। ਕੀ ਨਾਮ ਹੈ ਜੀ ਤੁਹਾਡਾ?
ਚਲ ਕੋਈ ਨਹੀਂ, ਬੋਲੋ। ਗੁਰਮੁਖ ਗੁਰਮੁਖ ਸਿੰਘ।
ਕੀ ਨਾਮ ਹੈ ਜੀ? ਅ, ਕੀ ਤੁਹਾਡਾ ਕੀ ਦੋਸ਼ ਕੀ ਹੈ ਜੀ ਇੱਥੇ?
ਇਹ ਹੈ ਕਿ ਜਿਹੜਾ ਇਹਨਾਂ ਨੇ ਵਿਦਆਊਟ ਐਨੀ ਪਰਮਿਸ਼ਨ ਸੁਸਾਇਟੀ ਜੋ ਆਪਣਾ ਪਾਣੀ ਹੈ ਐਮ ਸੀ ਦਾ, ਉਹਦੇ ਚੋਂ ਗਲਤ ਕਨੈਕਸ਼ਨ ਲੈ ਲਿਆ without approval of M C, ਜਿਸ ਕਰਕੇ ਜਿਹੜਾ ਪਾਣੀ ਦਾ ਫਲੋ ਅੱਗੇ ਨਹੀਂ ਜਾ ਰਿਹਾ ਔਰ ਸਾਨੂੰ।
okay.